ਸੋ ਵੀ ਮਿੱਤਰੋ, ਤੁਹਾਡੇ ਸਾਰਿਆਂ ਦੇ ਲਈ ਬਹੁਤ ਗੁੱਡ ਨਿਊਜ਼ ਆ ਵੀ ਤੁਸੀਂ ਸੁਣਦੇ ਹੋਵੋਗੇ ਅੱਜ ਕੱਲ੍ਹ ਵੀ Canada ਦੇ ਵਿੱਚ ਪੀਆਰ ਬੜੀ ਔਖੀ ਹੋਈ ਪਈ ਆ, ਪੀਆਰ ਮਿਲਦੀ ਨਹੀਂ, ਜੋ ਕਿ ਸੱਚ ਵੀ ਆ ਕਿਤੇ ਨਾ ਕਿਤੇ। ਬਟ ਰੀਸੈਂਟਲੀ ਹੁਣ ਇਹਨਾਂ ਨੇ ਨਵਾਂ ਪ੍ਰੋਗਰਾਮ ਲਾਂਚ ਕੀਤਾ Canada ਦੀ ਸਰਕਾਰ ਨੇ, ਮਾਰਕ ਮਿਲਰ ਨੇ, ਇਮੀਗ੍ਰੇਸ਼ਨ ਮਿਨਿਸਟਰ ਆ ਜੋ ਵੀ, ਜੇਕਰ ਤੁਸੀਂ ਆਪਣੇ ਮਾਂ ਪਿਓ ਸੱਦਦੇ ਹੋ ਜਾਂ ਕੋਈ ਵੀ ਆਪਣਾ ਭੈਣ ਭਰਾ ਜਾਂ ਤੁਹਾਡਾ ਰਿਲੇਟਿਵ, ਚਾਚਾ ਚਾਚੀ, ਭੂਆ, ਕੁਝ ਵੀ ਕਿਸੇ ਨੂੰ ਵੀ ਸੱਦਦੇ ਹੋ, ਤੇ ਉਹਦੇ ਵਿੱਚ ਦੋ ਸ਼ਰਤਾਂ। ਐਜ਼ ਅ ਕੇਅਰ ਟੇਕਰ ਤੁਸੀਂ ਸੱਦਦੇ ਹੋ ਵੀ ਤੁਹਾਡੇ ਘਰ ਬੱਚਾ ਆ, ਉਹਦੀ ਸਾਂਭ ਲਈ ਤੁਸੀਂ ਸੱਦਦੇ ਹੋ, ਜਾਂ ਤੁਹਾਡੇ ਘਰੇ ਕੋਈ ਬਜ਼ੁਰਗ ਆ, ਉਹਦੀ ਸਾਂਭ ਲਈ ਤੁਸੀਂ ਸੱਦਦੇ ਹੋ, ਜਾਂ ਤੁਹਾਡੀ ਵਾਈਫ ਪ੍ਰੈਗਨੈਂਟ ਆ, ਜਾਂ ਕੁਝ ਵੀ ਕੇਸ ਆ, ਕੰਮ ਨਹੀਂ ਕਰ ਸਕਦੇ, ਤੁਸੀਂ ਬਸ ਇਹ ਰੀਜ਼ਨ ਲਾਉਂਦੇ ਹੋ ਵੀ ਐਜ਼ ਅ ਕੇਅਰ ਟੇਕਰ ਅਸੀਂ ਇਹਨਾਂ ਨੂੰ ਸੱਦ ਰਹੇ ਹਾਂ। ਤੇ ਮਿੱਤਰੋ, ਉਹਨਾਂ ਨੇ ਕਿਹਾ ਵੀ ਪੀਆਰ ਤੁਹਾਨੂੰ ਔਨ ਅਰਾਈਵਲ ਦਿੱਤੀ ਜਾਊਗੀ, ਪਰਮਾਨੈਂਟ ਰੈਜ਼ੀਡੈਂਸੀ, ਠੀਕ ਹੈ, ਵੀ ਮਤਲਬ ਤੁਹਾਨੂੰ ਉਸੇ ਵੇਲੇ ਪੀਆਰ ਵੀ ਗ੍ਰਾਂਟ ਕੀਤੀ ਜਾਊਗੀ। ਸੋ ਇਹਦੇ ਵਿੱਚ ਜ਼ਿਆਦੀਆਂ ਰਿਕੁਆਇਰਮੈਂਟਸ ਨਹੀਂ ਚਾਹੀਦੀਆਂ, ਜ਼ਿਆਦਾ ਫੰਡਸ ਸ਼ੋਅ ਕਰਨ ਲਈ ਨਹੀਂ ਉਹਨਾਂ ਨੇ ਕਿਹਾ। ਬੇਸਿਕ ਜਿਹੀ ਗੱਲ ਹੈ ਕਿ ਟਵੈਲਥ ਤੱਕ ਦਾ ਸਰਟੀਫਿਕੇਟ ਜਿਹੜਾ ਹੁੰਦਾ ਉਹ ਚਾਹੀਦਾ ਆ ਤੇ ਥੋੜ੍ਹਾ ਜਿਹਾ ਐਕਸਪੀਰੀਅੰਸ ਚਾਹੀਦਾ ਇਸ ਫੀਲਡ ਦੇ ਵਿੱਚ ਵੀ ਕੰਮ ਕੀਤਾ ਹੋਵੇ, ਉਹਨਾਂ ਨੂੰ ਐਂ ਨਾ ਲੱਗੇ ਵੀ ਬੰਦਾ ਬਿਲਕੁਲ ਫਰੈਸ਼ਰ ਆ ਜਿਹਨੇ ਅਪਲਾਈ ਕੀਤਾ। ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਪੰਜਾਬ 'ਚ ਰਹਿੰਦੇ ਆ ਤੇ ਆਪਣੀ ਜਨਤਾ ਵਾਧੂ ਜੁਗਾੜ ਲਾ ਲੈਂਦੀ, ਜਿਹਨੇ ਕੰਮ ਨਹੀਂ ਵੀ ਕੀਤਾ ਹੋਵੇ ਉਹ ਵੀ ਐਕਸਪੀਰੀਅੰਸ ਪਾ ਲੈਂਦੀ ਆ। ਸੋ ਉਹ ਤਰੀਕੇ ਵਾਧੂ ਨਿਕਲ ਜਾਂਦੇ ਆ। ਬਟ ਇਹ ਇੱਕ ਬਹੁਤ ਵਧੀਆ ਆ ਵੀ ਚੱਲ ਜੇ ਕਿਸੇ ਨੇ ਆਪਣੇ ਮਾਂ ਪਿਓ ਨੂੰ ਇੱਥੇ ਬੁਲਾਉਣਾ ਵੀ ਕੱਲ੍ਹ ਨੂੰ ਇੱਥੇ ਆ ਕੇ ਪੀਆਰ ਨਾ ਹੋਣ, ਉਹਨਾਂ ਲਈ ਵਧੀਆ ਵੀ ਇੱਥੇ ਆਓ ਔਨ ਅਰਾਈਵਲ ਐਜ਼ ਅ ਜੇ ਤੁਸੀਂ ਕੇਅਰ ਟੇਕਰ ਦੀ ਪੋਜੀਸ਼ਨ ਲਈ ਆਉਂਦੇ ਹੋ ਇੱਥੇ ਵੀ ਅਪਲਾਈ ਕਰਦੇ ਹੋ। ਜਿਹੜਾ ਬੰਦਾ ਸਪਾਂਸਰ ਕਰਦਾ ਉਹਦੀਆਂ ਥੋੜ੍ਹੀਆਂ ਜਿਹੀਆਂ ਫਾਰਮੈਲਿਟੀਜ਼ ਚਾਹੀਦੀਆਂ ਇੱਥੇ, ਬਾਕੀ ਕੁਛ ਨਹੀਂ ਚਾਹੀਦਾ। ਸੋ ਇੱਕ ਵਧੀਆ ਆਪਸ਼ਨ ਆ ਵੀ ਤੁਸੀਂ ਕੱਲ੍ਹ ਆਪਣੇ ਮਾਂ ਪਿਓ ਨੂੰ, ਭੈਣ ਭਰਾ ਨੂੰ, ਕਿਸੇ ਨੂੰ ਵੀ ਸੱਦਣਾ ਆ ਤਾਂ ਡਾਇਰੈਕਟ ਇੱਥੇ ਐਜ਼ ਅ ਪੀਆਰ ਆ ਸਕਦੇ ਨੇ। ਤਾਂ ਮੇਰੇ ਹਿਸਾਬ ਨਾਲ ਇੱਕ ਬਹੁਤ ਵਧੀਆ ਗੁੱਡ ਨਿਊਜ਼ ਆ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਸੇ ਨੂੰ ਤਾਂ ਕਿ ਕਿਸੇ ਦੀ ਹੈਲਪ ਹੋ ਜੇ। ਬਾਕੀ ਜੇਕਰ ਤੁਹਾਨੂੰ ਕੁਝ ਹੋਰ ਪੁੱਛਣਾ ਹੈ, ਕੋਈ ਡਾਊਟ ਆ, ਇੰਸਟਾ ਤੇ ਮੈਸੇਜ ਕਰ ਸਕਦੇ ਹੋ ਮੱਲੀ ਐਕਸ ਸੰਤਾਲੀ, ਜਾਂ ਇੱਥੇ ਵੀ ਕਮੈਂਟ ਕਰ ਸਕਦੇ ਹੋ ਡ੍ਰੌਪ, ਤੇ ਆਪਾਂ ਉਹ ਵੀ ਤੁਹਾਡੀ ਕੁਐਰੀ ਦੂਰ ਕਰ ਦਾਂਗੇ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ।